ਹੋਇਆ ਸੀ, ਕੀ ਵਾਕਿਆ ਹੋਇਆ ਸੀ?
ਬਾਕੀ ਸਰ, ਮੇਰੇ ਦਿਓਰ ਹੈ ਮੇਰਾ, ਮੇਰੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦਾ, ਮੈਨੂੰ ਮਨਾਉਣ ਦੀ ਕੋਸ਼ਿਸ਼ ਕਰਦਾ ਵਾ, ਮੇਰੇ ਬੱਚੇ ਨੂੰ ਵੀ ਗਲਤ ਵੀਡੀਓਜ਼ ਦਿਖਾਉਂਦਾ ਵਾ।
ਹੂੰ ਹੂੰ ਹੂੰ
ਮੇਰੀ ਕੁੜੀ ਨੇ ਮੈਨੂੰ ਖੁਦ ਦੱਸਿਆ ਕਿ ਮੈਨੂੰ ਚਾਚੂ ਨੇ ਗੰਦੀਆਂ ਕੁੱਲੜ ਪੀਜ਼ੇ ਵਾਲੀਆਂ ਵੀਡੀਓ ਦਿਖਾਈਆਂ।
ਹੂੰ
ਮੈਂ ਆਪਣੇ ਬੱਚੇ ਨੂੰ ਸਰਚ ਕਰਦੇ ਦੇਖਿਆ, ਮੈਂ ਪੁੱਛਿਆ ਕਿ ਕਿਹਨੇ ਦਿਖਾਈਆਂ ਤੈਨੂੰ? ਕਹਿੰਦੀ ਕਿ ਮੇਰੇ ਚਾਚੂ ਨੇ ਮੈਨੂੰ ਦਿਖਾਈਆਂ। ਜਦੋਂ ਮੈਂ ਇਸ ਚੀਜ਼ 'ਤੇ ਆਵਾਜ਼ ਚੱਕੀ, ਮੇਰੀ ਫਰੈਂਡ ਨੇ ਮੇਰੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ, ਉਹਨੂੰ ਵੀ ਇਹਨਾਂ ਮੇਰੇ ਸਾਰੇ ਦੇਰਾਂ ਜੇਠਾਂ ਨੇ ਰਲ ਕੇ ਕੁੱਟਿਆ। ਮੈਨੂੰ ਵੀ ਇਹਨਾਂ ਨੇ ਬਹੁਤ ਜ਼ਿਆਦਾ ਬੁਰੀ ਤਰ੍ਹਾਂ ਮੈਨੂੰ ਮਾਰ ਕੁੱਟ ਕੀਤੀ।
ਤੇ
ਹਾਂਜੀ।
ਬੱਚੇ ਨੇ ਕਿੱਦਾਂ ਦੱਸਿਆ ਜਾ ਕੇ? ਟੀਚਰ ਨੂੰ ਦੱਸਿਆ, ਕਿਹਨੂੰ ਦੱਸਿਆ, ਤੁਹਾਨੂੰ ਦੱਸਿਆ?
ਬੱਚੇ, ਮੇਰੀ ਕੁੜੀ ਟਿਊਸ਼ਨ ਗਈ, ਉੱਥੇ ਟਿਊਸ਼ਨ 'ਤੇ ਜਾ ਕੇ ਉਹਨੇ ਇਸ ਚੀਜ਼ ਬਾਰੇ ਗੱਲ ਕੀਤੀ ਹੈ ਨਾ, ਅਤੇ ਉਹਨਾਂ, ਹਾਂਜੀ, ਟੀਚਰ ਦੇ ਨਾਲ।
ਟੀਚਰ ਦੇ ਨਾਲ?
ਉਹ ਟੀਚਰ ਨੇ ਮੈਨੂੰ ਦੱਸਿਆ ਕਿ ਤੁਹਾਡੀ ਕੁੜੀ ਇੱਦਾਂ ਦੀਆਂ ਗੱਲਾਂ ਕਰ ਰਹੀ ਆ। ਉਹਨੇ ਵੀ ਮੈਨੂੰ ਨਹੀਂ ਦੱਸਿਆ, ਅਗਾਂਹ ਮੇਰੀ ਫਰੈਂਡ ਨੂੰ ਦੱਸਿਆ ਕਿ ਤੁਸੀਂ ਆਪਣੇ ਬੱਚਿਆਂ ਨੂੰ ਨਾ ਖਿਲਾਓ ਕਿ ਸਹਿਜ ਇੱਦਾਂ ਦੀਆਂ ਗੱਲਾਂ ਕਰਦੀ।
ਹੂੰ
ਫਿਰ ਮੈਂ ਆਪਣੀ ਕੁੜੀ ਨੂੰ ਪੁੱਛਿਆ ਪਿਆਰ ਦੇ ਨਾਲ ਕਿ ਇਹ ਚੀਜ਼ ਤੂੰ ਕਿੱਥੋਂ ਦੇਖੀ ਕਾਕੇ, ਤੈਨੂੰ ਕਿਹਨੇ ਦਿਖਾਈ ਆ? ਉਹਨੇ ਮੈਨੂੰ ਦੱਸਿਆ ਮੈਨੂੰ ਚਾਚੂ ਨੇ ਦਿਖਾਈ ਆ।
ਹੂੰ ਤੇ ਜਦੋਂ ਇਹ ਕਾਰਨ ਤੁਹਾਨੂੰ ਪਤਾ ਲੱਗਿਆ ਵੀ ਪਰਿਵਾਰ ਦੇ ਵਿੱਚ ਜੇ ਉਹ ਦਿਓਰ ਦਾ ਤੁਹਾਡੇ ਨਾਲ ਕੀ ਰੋਲ, ਤੁਹਾਡੇ ਨਾਲ ਗਲਤ ਸੰਬੰਧ ਰੱਖਣਾ ਚਾਹੁੰਦਾ?
ਹਾਂਜੀ। ਹਾਂਜੀ, ਉਹ ਮੈਨੂੰ ਮੇਰੇ ਨਾਲ ਵੀ ਪਹਿਲਾਂ ਮੈਨੂੰ ਲੱਗਦਾ ਸੀ ਮੇਰੇ ਨਾਲ ਹੀ ਮੈਨੂੰ ਇੱਦਾਂ ਗਲਤ ਟੌਰਚਰ ਕਰ ਰਿਹਾ, ਮੈਨੂੰ ਗਲਤ ਟੱਚ ਕਰ ਰਿਹਾ ਹੈ ਨਾ।
ਭਾਈ ਆਹ ਮਸ਼ੀਨ ਰੁਕਵਾਈ ਯਾਰ ਇਹਦੀ।
ਮੈਂ ਇਸ ਚੀਜ਼ ਨੂੰ ਲੈ ਕੇ ਆਪਣੀ ਫਰੈਂਡ ਦੇ ਘਰ 2 ਮਹੀਨੇ, ਮੈਂ ਇਸ ਚੀਜ਼ ਨੂੰ ਲੈ ਕੇ ਆਪਣੇ ਫਰੈਂਡ ਦੇ ਘਰ ਰੁਕਣ ਲੱਗ ਗਈ ਰਾਤ ਨੂੰ।
ਰਵੀ, ਉਹਨੂੰ ਕਹ ਬੰਦ ਕਰੇ ਪਲੀਜ਼, ਉਹਨੂੰ ਕਹ ਬੰਦ ਕਰੇ ਮਸ਼ੀਨ। ਇੱਕ ਮਿੰਟ ਕਰਾਨਾ, ਇੱਕ ਮਿੰਟ।
ਰਾਤ ਨੂੰ ਮੈਂ ਆਪਣੀ ਫਰੈਂਡ ਦੇ ਘਰ 2 ਮਹੀਨੇ ਰੁਕੀ, ਉਹਦੇ ਘਰੇ ਸੀ ਤੇ ਉਹਨੇ ਮੇਰੀ ਹੈਲਪ ਕੀਤੀ।
ਹੂੰ
ਇਹਨਾਂ ਨੂੰ ਇਹ ਸੀ ਕਿ ਇੱਧਰ ਆ ਨਹੀਂ ਰਹੀ, ਇਸ ਕਰਕੇ ਇਹਨਾਂ ਨੇ ਉਸਨੂੰ ਵੀ ਹਮਲਾ ਕੀਤਾ, ਉਹਨੂੰ ਬਹੁਤ ਬੁਰੀ ਤਰ੍ਹਾਂ ਮਾਰਿਆ ਇਹਨਾਂ ਨੇ ਸਾਰੇ ਭਰਾਵਾਂ ਨੇ ਰਲ ਕੇ, ਤਾਂ ਕਿ ਇਸ ਗੱਲ ਨੂੰ ਦਬਾਇਆ ਜਾਵੇ।
ਹੂੰ
ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਮੇਰੇ ਕੋਲ ਐਵੀਡੈਂਸ ਆ। ਫਿਰ ਮੇਰੀ ਫਰੈਂਡ ਨੇ ਮੇਰੀ ਹੈਲਪ ਕੀਤੀ, ਮੈਂ ਫਿਰ ਉਹਦੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ।
ਹੂੰ
ਵੀਡੀਓ ਬਹੁਤ ਜ਼ਿਆਦਾ ਬਣ ਜਾਣੀ ਸੀ, ਉਹਨੂੰ ਪਤਾ ਚੱਲ ਗਿਆ ਕਿ ਮੈਂ ਵੀਡੀਓ ਬਣਾ ਰਹੀ ਹਾਂ।
ਹੂੰ
ਉਹਨੇ ਇਸ ਚੀਜ਼ ਨੂੰ ਲੈ ਕੇ ਪਿੱਛੇ ਹਟ ਗਿਆ।
ਅੱਛਾ, ਉਹ ਵੀਡੀਓ ਦੇ ਵਿੱਚ ਤੁਹਾਨੂੰ ਮੋਬਾਈਲ ਵੀ ਲੈ ਕੇ ਦੇ ਰਿਹਾ ਉਹ?
ਉਹ ਮੈਨੂੰ ਮੋਬਾਇਲ ਦੇ ਰਿਹਾ ਕਿ ਆਹ ਲਓ ਭਾਬੀ, ਮੈਂ ਨਵਾਂ ਮੋਬਾਇਲ ਆ, ਮੈਂ ਲੈ ਕੇ ਆਇਆ। ਚਿੱਟੇ ਦਾ ਕੰਮ ਕਰਦਾ ਉਹ, ਚਿੱਟੇ ਦਾ ਕੋਈ ਫੋਨ ਉਹਨਾਂ ਨੂੰ ਸੇਲ ਕਰਕੇ ਗਿਆ। ਉਹ ਮੈਨੂੰ ਕਹਿੰਦਾ ਚਿੱਟੇ ਲਈ ਮੈਨੂੰ ਫੋਨ ਦੇ ਰਿਹਾ ਸੀ, ਕਹਿੰਦਾ ਨਵਾਂ ਆਇਆ ਭਾਬੀ, ਲੈ ਲੈ ਫੋਨ।
ਉਹਦੇ ਵਿੱਚ ਕਹਿ ਰਹੇ ਵੀ ਚਿੱਟੇ ਵਾਲਾ ਵੀਡੀਓ ਦੇ ਵਿੱਚ?
ਹਾਂਜੀ, ਵੀਡੀਓ 'ਚ ਇੱਦਾਂ ਤਾਂ ਨਹੀਂ ਕਹਿ ਰਿਹਾ, ਬਟ ਫੋਨ ਲੈ ਕੇ ਆਇਆ। ਪਰ ਉਹ ਕਾਫੀ ਟਾਈਮ ਤੋਂ ਚਿੱਟੇ ਦਾ ਕੰਮ ਕਰਦਾ, ਉਸ ਤੋਂ ਪਹਿਲਾਂ ਵੀ ਚਿੱਟੇ ਦਾ ਕੇਸ ਪਿਆ ਹੋਇਆ ਵਾ।
ਤੇ ਕੁੱਟਮਾਰ ਵੀ ਕੀਤੀ ਹੈ ਤੁਹਾਡੇ ਨਾਲ ਕਿਸੇ ਨੇ?
ਹਾਂਜੀ, ਮੇਰੇ ਨਾਲ ਕੁੱਟਮਾਰ ਕੀਤੀ, ਗਲੀ ਦੇ ਕੈਮਰਿਆਂ ਦੇ ਵਿੱਚ ਸਭ ਕੁਝ ਰਿਕਾਰਡ ਹੋਇਆ ਵਾ। ਮੈਨੂੰ ਫੜਿਆ ਗਿਆ ਵਾ, ਦੋ ਵਾਰ ਮੈਨੂੰ ਫੜਿਆ ਗਿਆ ਵਾ।
ਤੇ ਪਹਿਲਾਂ ਵੀ ਕੋਈ ਚਿੱਟੇ ਦਾ ਕੋਈ ਪਰਚਾ ਵਗੈਰਾ ਕੋਈ ਹੈਗਾ?
ਹਾਂਜੀ, ਪਹਿਲਾਂ ਉਹਨਾਂ ਤੇ ਚਿੱਟੇ ਦਾ ਪਰਚਾ ਵਾ ਉਹਨਾਂ ਤੇ।
ਤੇ ਹਾਂ ਹਾਂ
ਹਾਂਜੀ, ਉਹ 2 ਮਹੀਨੇ ਦੀ ਸਜ਼ਾ ਕੱਟ ਕੇ ਆਇਆ ਵਾ।
ਅੱਛਾ।
ਕਿਹੜੀ ਕਿਹੜੀ ਜਗ੍ਹਾ ਰਹਿੰਦੇ ਤੁਸੀਂ?
ਹਾਂਜੀ, ਮੈਂ ਮਨੋਹਰ ਨਗਰ 'ਚ ਰਹਿੰਦੀ, ਗਲੀ ਨੰਬਰ ਇੱਕ ਦੇ ਵਿੱਚ 1091 ਮਕਾਨ ਨੰਬਰ 'ਚ।
ਤੇ ਉਹ ਹੋਰ ਵੀ ਹੈ ਉਹਨਾਂ ਨਾਲ, ਹੋਰ ਵੀ ਕੋਈ ਗੈਂਗ ਵਗੈਰਾ ਕੋਈ ਹੈ?
ਹਾਂਜੀ, ਆਪਣੇ ਦੋਸਤਾਂ ਨੂੰ ਕਹਿੰਦਾ ਕਿ ਮੇਰੀ ਭਾਬੀ ਨਾਲ ਸੈਟਿੰਗ ਆ। ਆਪਣੇ ਦੋਸਤ, ਉਹਦੇ ਦੋਸਤ ਨੇ ਬਾਹਰ ਜਾ ਕੇ ਗੱਲਾਂ ਕਰਦੇ ਕਿ
ਮੈਂ ਕਰਦਾ ਭਾਜੀ,
ਹਾਂ
5-500 ਰੁਪਇਆ ਤੇ
ਬਾਈਟ ਕਰਦਾ ਪਿਆ, ਮੈਂ ਕਰਦਾ ਬੈਕ ਕੋਲ।
ਹਾਂ ਹਾਂ।
ਜਿੱਦਾਂ ਮਰਜ਼ੀ ਜਾਓ ਅੰਦਰ, 500 ਰੁਪਇਆ ਦਿਓ, ਅੰਦਰ ਭਾਬੀ ਨੂੰ ਮਿਲ ਕੇ ਆ ਜਾਓ।
ਜੱਸਾ ਬੋਲਣਾ, ਜੱਸਾ ਜੱਸਾ।
ਅੱਛਾ, ਨਹੀਂ
ਇੱਦਾਂ
ਜ਼ਰੂਰੀ ਹੈ, ਚੱਕ ਲਈ
ਨਹੀਂ ਇਹ
ਦੀਆਂ ਗੱਲਾਂ ਮੇਰੇ ਬਾਰੇ ਕੀਤੀਆਂ ਜਾ ਰਹੀਆਂ ਵਾ।
ਫੋਨ ਮੇਰਾ।
ਅੱਛਾ, ਤੇ ਕਿੰਨੇ ਜਾਣੇ ਹੈਗੇ ਟੋਟਲ ਇਹ?
ਹਾਂਜੀ। ਟੋਟਲ ਹੈਗੇ ਉਹਦੇ ਸਾਰੇ ਯਾਰ ਦੋਸਤ ਹੈਗੇ, ਉਹ ਟੁੱਲ ਬਣਾ ਕੇ ਗੱਲਾਂ ਕਰਦੇ, ਅਸੀਂ ਅੰਦਰ ਜਾਂਦੇ ਹਾਂ।
ਕਿਉਂ ਵੀ ਇੱਕ ਇਹ ਕਮੀ ਹੈ ਤੁਹਾਡੇ ਘਰ ਵਾਲੇ 'ਚ ਜਿਹੜਾ ਤੁਹਾਨੂੰ ਪਰੇਸ਼ਾਨ ਕਰਦਾ ਵੀ ਘਰ ਵਾਲਾ ਲੜ ਨਹੀਂ ਸਕਦਾ?
ਹਾਂਜੀ। ਮੇਰੇ ਘਰ ਵਾਲਾ ਸ਼ਰੀਫ ਆ, ਉਹ ਕਿਸੇ ਨਾਲ ਲੜਦਾ ਨਹੀਂ। ਉਹ ਮੈਨੂੰ ਇਹੀ ਗੱਲ, ਉਹਨਾਂ ਨੂੰ ਮੈਂ ਗੱਲ ਕੀਤੀ ਸੀ, ਉਹ ਮੈਨੂੰ ਉਹਨਾਂ ਨੇ ਇਹੀ ਗੱਲ ਕਿ ਆਪਾਂ ਕਾਨੂੰਨੀ ਤੌਰ 'ਤੇ ਇਹ ਗੱਲ ਕਰਾਂਗੇ, ਹੈ ਨਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਆਪਾਂ ਇਹਨਾਂ ਨੂੰ ਪੁੱਛੋ ਤਾਂ ਸਹੀ ਤੁਸੀਂ, ਹੈ ਨਾ। ਉਹ ਇੰਨਾ ਕੁ ਸ਼ਰਮ ਦੇ, ਉਹ ਕਹਿੰਦੇ ਨਹੀਂ ਮੈਂ ਪੁੱਛ ਸਕਦਾ ਇੱਦਾਂ ਦੀਆਂ ਗੱਲਾਂ, ਹੈ ਨਾ।
ਤੇ ਤੁਹਾਡੇ ਨਾਲ
ਤੇ ਤੁਹਾਡਾ ਬੱਚਾ ਉਹਦੇ ਕੋਲ ਕਿੱਦਾਂ ਗਿਆ? ਤੁਹਾਡੇ ਘਰ 'ਚ ਰਹਿੰਦਾ?
ਅਸੀਂ ਘਰ 'ਚ ਹੀ ਰਹਿੰਦੇ, ਸਾਡੀ ਛੋਟਾ ਜਿਹਾ ਘਰ ਆ, ਦੋ ਹੀ ਤਾਂ ਰੂਮ ਹੈ, ਘਰ 'ਚ ਹੀ ਰਹਿੰਦੇ।
ਹਾਂ।
ਮੈਨੂੰ ਪਤਾ ਨਹੀਂ ਸੀ ਕਿ ਮੇਰੀ ਕੁੜੀ ਨਾਲ ਵੀ ਇਹ ਚੀਜ਼ ਕੀਤੀ ਜਾਊਗੀ। ਮੈਂ ਕੰਮ 'ਤੇ ਸੀ, ਮੈਂ ਆਪਣੀ ਦਰਾਣੀ ਦੀ ਰਿਸਪੋਂਸੀਬਿਲਟੀ 'ਤੇ ਆਪਣੇ ਬੱਚੇ ਨੂੰ ਛੱਡ ਕੇ ਜਾਂਦੀ ਸੀਗੀ।
ਤੁਹਾਡਾ ਜਿਹੜਾ ਦਿਓਰ ਹੈ ਵਿਆਹਿਆ ਹੋਇਆ ਕਿ ਸ਼ਾਦੀशुਦਾ ਹੈ?
ਵਿਆਹਿਆ, ਕੁੜੀ ਨਠਾ ਕੇ ਲੈ ਕੇ ਆਇਆ, 17 ਸਾਲ ਦੀ ਕੁੜੀ ਨਠਾ ਕੇ ਲਿਆ, 5 ਮਹੀਨਿਆਂ ਦਾ ਬੱਚਾ ਉਹਦੇ ਪਹਿਲੇ ਹੀ ਹੋਣ ਵਾਲਾ ਸੀਗਾ, ਕੋਈ ਵਿਆਹ ਨਹੀਂ ਹੋਇਆ ਉਹਨਾਂ ਦਾ।
ਹਾਂ।
ਇੱਦਾਂ ਹੀ ਤਿੰਨ ਤਿੰਨ ਫੇਰਿਆਂ ਨਾਲ ਲਿਆ ਕੇ ਬਿਠਾਣੀ ਪਈ।
ਹੁਣ ਕਿਹੜੇ ਕਿਹੜੇ ਥਾਣੇ ਪਹੁੰਚੇ ਹੁਣ ਤੁਸੀਂ?
ਹਾਂਜੀ, ਮੈਂ ਮਾਡਲ ਟਾਊਨ ਥਾਣੇ ਪਹੁੰਚੀ ਹਾਂ।
ਇਹ ਤੁਹਾਡੇ ਨਾਲ ਕਿੰਨੀ ਦੇਰ ਤੋਂ ਇਹ ਇਦਾਂ ਦੀ ਹਰਕਤ ਕਰਦਾ ਆ ਰਿਹਾ ਹੈ?
ਇਹ ਮੇਰੇ ਨਾਲ ਕਾਫੀ ਟਾਈਮ ਤੋਂ ਇਹ ਹਰਕਤ ਕਰ, ਮਤਲਬ ਪਹਿਲਾਂ ਤਾਂ ਮੈਨੂੰ ਸ਼ੋਅ ਨਹੀਂ ਕਰਦਾ ਸੀਗਾ, ਹੁਣ ਮੈਨੂੰ ਸ਼ੋਅ ਕਰਨ ਲੱਗ ਗਿਆ।
ਹਾਂ। ਅੱਛਾ।
ਪਹਿਲਾਂ ਮੈਨੂੰ ਇੱਦਾਂ ਮਹਿਸੂਸ ਹੁੰਦਾ ਸੀ ਕਿ ਮੈਨੂੰ ਗਲਤ ਟੱਚ ਕੀਤੇ ਜਾਂਦੇ ਆ, ਅਗਰ ਅਸੀਂ ਇਕੱਠੇ ਬੈਠੇ ਹਾਂ, ਕਦੇ ਮੇਰੇ ਪੈਰ ਨੂੰ ਟੱਚ ਕਰਨਾ, ਕਦੇ ਮੇਰੇ ਹੱਥ ਨੂੰ ਟੱਚ ਕਰਨਾ।
ਅੱਛਾ। ਹਾਂ।
ਮੈਂ ਆਪਣੀ ਦਰਾਣੀਆਂ ਨਾਲ ਵੀ ਇਹ ਗੱਲ ਕੀਤੀ ਕਿ ਮੈਨੂੰ ਨੀਰਜ ਗਲਤ ਟੱਚ ਕਰਦਾ ਵਾ, ਹੈ ਨਾ।
ਅੱਛਾ।
ਉਹ ਚੀਜ਼ ਉਹਨਾਂ ਨੇ ਉਸ ਚੀਜ਼ ਨੂੰ ਜ਼ਿਆਦਾ ਸੀਰੀਅਸ ਨਹੀਂ ਲਿਆ ਗਿਆ।
ਤੇ ਉਹਨਾਂ ਨੇ ਸਪੋਰਟ ਤੁਹਾਡੇ ਦਿਓਰ ਦੀ ਕੀਤੀ?
ਹਾਂਜੀ, ਉਹ ਉਹਦੀ ਹੀ ਸਪੋਰਟ ਕਰ, ਕਿਉਂਕਿ ਉਹ ਚਿੱਟੇ ਦਾ ਕੰਮ ਕਰਦਾ, ਉਹਦੇ ਕੋਲ ਪੈਸਾ ਵਾ।
ਓਕੇ,
ਹੂੰ।
ਜਿਸ ਚੀਜ਼ ਕੋ ਜਿੱਥੇ ਪੈਸਾ ਹੋਵੇ ਉੱਥੇ ਹੀ ਸਪੋਰਟ ਕੀਤੀ ਜਾਂਦੀ ਆ।
ਠੀਕ ਹੈ।
ਠੀਕ।
ਹਾਂਜੀ।
ਕਿੰਨਾਂ ਨੂੰ ਦਿੱਤੀ ਗਈ?
ਤੁਹਾਡੀ ਕੰਪਲੇਂਟ ਆਈ ਹੈ, ਕੀ ਮਾਮਲਾ ਕੀ ਮੈਡਮ ਇਹ?
ਸਾਡੇ ਵੱਲੋਂ ਜੀ ਇੱਕ ਮੈਨੂੰ ਕੰਪਲੇਂਟ ਰਿਸੀਵ ਹੋਈ ਹੈ, ਨੈਣਾ ਦੇ ਵੱਲੋਂ ਰਿਸੀਵ ਹੋਈ ਹੈ ਜੀ। ਇਹਨਾਂ ਦਾ ਹੈਗਾ ਆਜ਼ਾਦ ਨਗਰ ਦਾ ਮੈਟਰ ਹੈਗਾ ਹੈ। ਇਹਦੇ ਵਿੱਚ ਦੋ ਪਾਰਟੀ ਦੀ ਆਪਸ ਵਿੱਚ ਲੜਾਈ ਹੋਈ ਆ ਤੇ ਇਹਨਾਂ ਨੇ ਸਾਨੂੰ ਕੰਪਲੇਂਟ ਰਿਸੀਵ ਹੋਈ ਹੈ। ਫੈਕਟਸ ਵੈਰੀਫਾਈ ਕਰ ਰਹੇ ਹਾਂ ਜੀ, ਜੋ ਇਹਨਾਂ ਨੇ ਐਲੀਗੇਸ਼ਨਸ ਲਗਾਏ ਆ ਉਹਨੂੰ ਅਸੀਂ ਦੇਖ ਰਹੇ ਹਾਂ।
ਤੇ ਮੈਡਮ, ਇਹਦੇ ਵਿੱਚ ਇਹ ਵੀ ਆਰੋਪ ਲਾਇਆ ਵੀ ਛੋਟੇ 7 ਸਾਲ ਦੇ ਬੱਚੇ ਨੂੰ ਤੇ ਗਲਤ ਵੀਡੀਓ ਦਿਖਾ ਕੇ LCD ਦੇ ਬੱਚੇ ਨੂੰ ਦਿਖਾਇਆ ਗਿਆ।
ਤੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਫਿਰ ਇਹਨਾਂ ਤੇ ਹਮਲਾ ਕੀਤਾ ਗਿਆ ਇਹਨਾਂ ਦੇ।
ਸਾਡੇ ਕੋਲ ਜੀ ਅੱਜ ਤੋਂ ਪਹਿਲਾਂ ਮੈਟਰ ਰਿਪੋਰਟ ਨਹੀਂ ਹੋਇਆ ਸੀ, ਹੁਣ ਰਿਪੋਰਟ ਹੋਇਆ ਸੀ। ਇਸ ਬਾਰੇ ਅਸੀਂ ਵੈਰੀਫਾਈ ਕਰਕੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ।
ਤੇ ਜਾਂਚ ਕੀਤੀ ਜਾਊਗੀ ਮੈਮ?
ਬਿਲਕੁਲ ਜੀ, ਬਿਲਕੁਲ ਕਾਰਵਾਈ ਕੀਤੀ ਜਾਊਗੀ।
ਠੀਕ ਹੈ। ਕਿਹੜੇ ਥਾਣੇ ਦਾ ਮਾਮਲਾ ਮੈਮ ਇਹ?
ਇਹ ਥਾਣਾ ਮਾਡਲ ਟਾਊਨ ਹੈ ਜੀ।
ਠੀਕ, ਚਲੋ ਯਾਰ।